ਮੇਰਾ ਨਾਮ ਪੂਜਾ।
ਹਾਂਜੀ, ਤੇ ਕਿੰਨੇ ਸਾਲ ਦਾ ਭਰਾ ਹੈਗਾ ਜੀ ਤੁਹਾਡਾ?
22 ਸਾਲਾਂ ਦਾ ਸੀ।
ਤੇ ਕਿਸ ਤਰ੍ਹਾਂ ਮੌਤ ਕਿਸ ਤਰ੍ਹਾਂ ਹੋਈ ਉਹਦੀ?
ਇਹਨੇ ਟੀਕਾ ਲਾ ਲਿਆ।
ਹਾਂਜੀ।
ਅਸੀਂ ਤਿੰਨ ਵਾਰੀ ਪਹਿਲਾਂ ਵੀ ਇਹਨੂੰ ਬਚਾਇਆ।
ਕਿੰਨੀਆਂ ਭੈਣਾਂ ਜੀ ਤੁਸੀਂ?
ਪੰਜ ਭੈਣਾਂ।
ਪੰਜ ਭੈਣਾਂ, ਇਕੱਲਾ ਹੈਗਾ ਇਹ?
ਹਾਂਜੀ, ਇਕੱਲਾ, ਸਾਰਿਆਂ ਨਾਲੋਂ ਸਾਡੇ ਤੋਂ ਛੋਟਾ ਸੀ।
ਹਾਂਜੀ।
ਤੇ ਨਸ਼ਾ ਲੈਂਦਾ ਕਿੱਥੋਂ ਸੀ?
ਸਾਨੂੰ ਨਹੀਂ ਪਤਾ, ਸਾਡੇ ਪਿੰਡ ਚ ਲੈਂਦਾ ਸੀ।
ਪਿੰਡ 'ਚ ਕੌਣ ਦਿੰਦਾ ਸੀ ਉਹਨੂੰ, ਕੁਝ ਪਤਾ ਤੁਹਾਨੂੰ? ਹਾਂਜੀ।
ਮੈਨੂੰ ਨਹੀਂ ਪਤਾ ਕਿੱਥੋਂ ਲੈਂਦਾ ਸੀ।
ਤੁਹਾਨੂੰ ਨਹੀਂ ਪਤਾ। ਹੁਣ ਕੀ ਸਰਕਾਰਾਂ ਤੋਂ ਕੀ ਮੰਗ ਕੀ ਕਰਦੇ?
ਅਸੀਂ ਕਹਿੰਦੇ ਕਿ ਸਾਡੇ ਪਿੰਡ 'ਚ ਜਿਹੜਾ ਵੀ ਨਸ਼ਾ ਵੇਚਦਾ ਉਹਨੂੰ ਉੱਥੋਂ ਚੁੱਕ ਕੇ ਲੈ ਜਾਓ, ਤੇ ਜਿਹੜਾ ਵੀ ਲਾਗੇ ਲਾਗੇ ਵੀ ਵੇਚਦਾ ਉਹਨੂੰ ਵੀ ਚੁੱਕੋ। ਜਿਹਨੇ ਸਾਡੇ ਵੀਰ ਨੂੰ ਹੁਣ ਦਿੱਤਾ ਨਸ਼ਾ, ਉਹਨੂੰ ਪਹਿਲਾਂ ਚੁੱਕ ਕੇ ਲੈ ਕੇ ਜਾਓ, ਤੇ ਜਿਹਨੇ ਇਹਦੇ ਨਾਲ ਕੀਤਾ ਉਹਨੂੰ ਵੀ ਲੈ ਕੇ ਜਾਓ।
ਲੱਗਦਾ ਜਿਹੜੇ ਵੇਚਦੇ ਉਹਨਾਂ ਦੇ ਨਾਲ ਕਈ ਪਰਿਵਾਰ ਇਸ ਤਰ੍ਹਾਂ ਖਰਾਬ ਹੁੰਦੇ ਆ।
ਹਾਂ, ਸਾਡਾ ਪਰਿਵਾਰ ਉੱਜੜ ਗਿਆ ਤੇ ਬਾਕੀਆਂ ਦੇ ਵੀ ਤੇ ਇਦਾਂ ਹੀ ਉੱਜੜ ਗਏ।
ਪੁਲਿਸ ਤੋਂ ਕੀ ਮੰਗ ਕਰਦੇ ਜੇ?
ਅਸੀਂ ਤਾਂ ਪੁਲਿਸ ਨੇ ਵੀ ਇੰਨੇ ਵਾਰੀ ਕਿਹਾ ਇੱਥੋਂ ਚੁਕਾਓ ਚੁਕਾ, ਨਹੀਂ ਚੁਕਾਉਂਦਾ ਕੋਈ ਵੀ ਇੱਥੋਂ ਨਸ਼ਾ।
ਪਿੰਡ ਦੇ ਵਿੱਚ ਹੀ ਵਿੱਚ ਵਿਕਦਾ?
ਸਾਨੂੰ ਨਹੀਂ ਪਤਾ ਕਿੱਥੋਂ ਵੇਚਦਾ, ਲੇਕਿਨ ਇਹ ਲੈ ਕੇ ਜ਼ਰੂਰ ਆਉਂਦਾ ਏ।
ਕਸ਼ਮੀਰ ਸਿੰਘ ਜੀ।
ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ, ਤੇ ਕਿੱਥੋਂ ਦੇ ਰਹਿਣ ਵਾਲੇ ਜੀ?
ਨੌਸ਼ਹਿਰਾ ਕਲੋਨੀ ਜੀ।
ਤੇ ਕੀ ਹੋਇਆ ਕਿ ਪਿੰਡ 'ਚ ਅੱਜ?
ਹਾਂਜੀ,
ਅੱਜ ਪਿੰਡ 'ਚ ਕੀ ਹੋਇਆ?
ਅੱਜ ਪਿੰਡ 'ਚ ਕੀ ਹੋਇਆ?
ਇਹ ਨਸ਼ੇ ਕਰਦਾ ਸੀ ਜੀ। ਇਹ ਪੰਜਾਂ ਭਰਾਵਾਂ ਦਾ, ਪੰਜਾਂ ਭੈਣਾਂ ਦਾ ਭਰਾ ਸੀ।
ਠੀਕ ਹੈ। ਕੀ ਨਾਮ ਕੀ ਸੀ ਲੜਕੇ ਦਾ?
ਇਹਦਾ ਨਾਂ ਅਜੇ ਸੀ।
ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ?
ਸਾਨੂੰ ਕਿਸੇ ਨੇ ਦੱਸਿਆ ਤੇ ਅਸੀਂ ਆ ਕਹਿੰਦੇ ਵੀ ਇਹ ਪੌੜੀਆਂ ਲਾਗੇ ਪਿਆ ਜੇ ਤੇ ਨਸ਼ਾ ਨੁਸ਼ਾ ਕੀਤਾ, ਆਣ ਕੇ ਵੇਖੋ, ਪਛਾਣੋ ਵੀ ਤੁਹਾਡਾ ਬੱਚਾ ਹੈ।
ਹਾਂਜੀ।
ਅਸੀਂ ਜਦੋਂ ਗਏ ਆ ਤੇ ਅਸੀਂ ਵੇਖਿਆ ਇਹਨੂੰ ਮਲ ਮੁਲ ਉੱਠਿਆ, ਠਾਇਆ ਠੂਇਆ ਵੀ ਆ ਤੇ ਮੁੜ ਕੇ ਇਹਨੂੰ ਮਲਿਆ ਮਲਿਆ ਵੀ ਤੇ ਖਤਮ ਹੋਇਆ ਸੀ।
ਠੀਕ ਹੈ।
ਮੁੜ ਕੇ ਅਸੀਂ ਮੰਜਾ ਮੰਗਾਇਆ ਘਰੋਂ, ਮੰਜਾ ਮੰਗਾ ਕੇ ਫਿਰ ਇਹਨੂੰ ਅਸੀਂ ਘਰ ਲੈ ਗਏ।
ਸੁਣ
ਪਰ ਸਰਕਾਰਾਂ ਵੱਲੋਂ ਕਾਰਵਾਈ ਕੀਤੀ ਜਾ ਰਹੀ, ਕਿਹਾ ਜਾ ਰਿਹਾ ਪੰਜਾਬ 'ਚੋਂ ਨਸ਼ਾ ਖਤਮ ਕਰ ਦੇਣਾ, ਪਰ ਇਸ ਤਰ੍ਹਾਂ ਦੇ ਹਾਲਾਤ ਕਿਸ ਤਰ੍ਹਾਂ ਵੇਖ?
ਸਰਕਾਰ ਕੁਝ ਹੀ ਸੁਣਦੀ ਗਿਣਦੀ ਨਹੀਂ ਜੀ। ਬੜਾ ਅੱਗੇ ਕਹਿ ਕਹਿ ਕੇ ਵੇਖ ਲਿਆ, ਇਹਨੂੰ ਦੋ ਤਿੰਨ ਵਾਰ ਹਸਪਤਾਲ ਵੀ ਖੜਿਆ, ਪੈਸਾ ਵੀ ਲਾਇਆ, ਫਿਰ ਵੀ ਨਹੀਂ ਬਚਦਾ ਰਿਹਾ। ਹੁਣ ਐਂਡ ਹੋ ਗਿਆ ਜੀ।
ਤੇ ਪਿੰਡ ਦੇ ਵਿੱਚ ਹੀ ਨਸ਼ਾ ਵਿਕਦਾ ਵਾ?
ਇੰਨਾ ਨਹੀਂ ਪਤਾ ਵੀ ਕਿੱਥੋਂ ਲੈਂਦਾ ਰਿਹਾ, ਲੈਂਦਾ ਜ਼ਰੂਰ ਲੈਂਦਾ ਰਿਹਾ।
ਤੇ ਨਹੀਂ ਕਿ ਸੁਣਨ 'ਚ ਆਇਆ ਵਾ ਦੋ ਜਾਣੇ ਸੀ ਨਸ਼ਾ ਲੈਣ ਵਾਲੇ।
ਹਾਂਜੀ, ਦੋ ਜਣੇ ਜੀ, ਇੱਕ ਜਣਾ ਬਚ ਗਿਆ ਹੈ, ਉਹਦੇ ਸਾਹ ਹੈਗੇ ਥੋੜ੍ਹੇ ਥੋੜ੍ਹੇ, ਇਹਦੇ ਤੇ ਸਾਹ ਬਿਲਕੁਲ ਹੀ ਖਤਮ ਹੋ ਗਏ ਜੀ।
ਕੀ ਮੰਗ ਕੀ ਕਰਦੇ ਪੁਲਿਸ ਪ੍ਰਸ਼ਾਸਨ ਤੋਂ, ਸਰਕਾਰ ਤੋਂ?
ਮੰਗ ਇਹੋ ਹੀ ਕਰਦੇ ਆ ਵੀ ਚਲੋ ਇਹ ਤੇ ਚਲੋ ਇਸ ਤਰ੍ਹਾਂ ਹੋ ਗਿਆ, ਗਾਂਹ ਦੁਨੀਆ ਜਿਹੜੇ ਆਉਣ ਵਾਲੀ ਪੀੜ੍ਹੀ ਉਹਨਾਂ ਦਾ ਵੀ ਚਲੋ ਬਚਾਅ ਹੋਵੇ ਜੀ।
ਪ੍ਰਸ਼ਾਸਨ ਸਰਕਾਰਾਂ ਕੋ ਕੀ?
ਨਸ਼ਾ ਖਤਮ ਹੋਣਾ ਚਾਹੀਦਾ।
ਨਸ਼ਾ ਖਤਮ ਹੋਣਾ ਚਾਹੀਦਾ ਜੀ।
ਠੀਕ ਹੈ।
ਹਾਂਜੀ।
ਜੀ ਬਾਬਾ ਜੀ, ਆਪਣਾ ਨਾਮ ਦੱਸ ਕੇ ਤੇ ਅੱਜ ਪਿੰਡ ਦੇ ਵਿੱਚ ਜੋ ਘਟਨਾ ਵਾਪਰੀ ਉਸ ਬਾਰੇ।
ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ। ਮੈਂ ਰਵੇਲ ਸਿੰਘ ਰੰਧਾਵਾ, ਮਹਰਸ਼ੀ ਭਗਵਾਨ ਵਾਲਮੀਕੀ ਸੇਵਾ ਸੁਸਾਇਟੀ ਤੋਂ ਚੇਅਰਮੈਨ। ਅੱਜ ਪਿੰਡ ਨੌਸ਼ਹਿਰੇ ਦੇ ਵਿੱਚ ਇਹ ਜਿਹੜੀ ਬਹੁਤ ਮੰਦਭਾਗੀ ਘਟਨਾ ਘਟੀ ਆ, ਇਹ ਇੱਕ ਜਿਹੜਾ ਨਸ਼ਿਆਂ ਦਾ ਦੌਰ ਚੱਲ ਰਿਹਾ ਆ, ਨਸ਼ਿਆਂ ਦੇ ਦੌਰ ਦੇ ਕਾਰਨ ਇਹ ਅੱਜ ਇੱਕ ਪੰਜਾਂ ਭੈਣਾਂ ਦਾ ਜਿਹੜਾ ਇਕਲੌਤਾ ਭਰਾ ਸੀ ਇਕੱਲਾ ਜਿਹੜਾ, ਉਹਦੀ ਜਾਨ ਗਈ ਹੈ ਜੀ ਇੱਕ ਟੀਕਾ ਲਾਉਣ ਦੇ ਕਾਰਨ। ਔਰ ਟੀਕਾ ਜਿਹੜਾ ਆ, ਇਹ ਵੇਖੋ ਜੀ, ਪੁਲਿਸ ਕਹਿੰਦੀ ਅਸੀਂ ਨਸ਼ਾ ਬੰਦ ਕਰਤਾ ਆ, ਸਰਕਾਰ ਕਹਿੰਦੀ ਅਸੀਂ ਨਸ਼ਾ ਬੰਦ ਕਰ ਰਹੇ ਹਾਂ। ਜੇ ਨਸ਼ਾ ਬੰਦ ਕਰ ਰਹੇ ਨੇ, ਨਸ਼ਾ ਬੰਦ ਹੋ ਗਿਆ ਤੇ ਫਿਰ ਨਸ਼ਾ ਕਿੱਥੋਂ ਆ ਰਿਹਾ? ਇੱਕ ਹੁਣ ਚੱਲਦੇ ਦੌਰ ਦੇ ਵਿੱਚ ਇੱਕ ਜਿਹੜੀ ਮੁਹਿੰਮ ਚਲਾਈ ਆ ਮੁੱਖ ਮੰਤਰੀ ਸਾਹਿਬ ਵੱਲੋਂ, ਸੀਐਮ ਸਾਹਿਬ ਵੱਲੋਂ, ਉਹਦੇ ਵਿੱਚ ਮੁਹਿੰਮ ਚੱਲਦੀ ਦੇ ਵਿੱਚ ਵੀ ਨਸ਼ਾ ਚੱਲਣ ਡਿਆ ਆ। ਜੇ ਨਸ਼ਾ ਚੱਲਦਾ ਆ, ਦੋ ਜਣਿਆਂ ਨੇ ਟੀਕਾ ਲਾਇਆ ਆ, ਇੱਕ ਜਣਾ ਮੁੰਡਾ ਬਚ ਗਿਆ ਆ, ਉਹਨੂੰ ਕੋਈ ਹੋਸ਼ ਹਾਸ਼ ਨਹੀਂ ਅਜੇ ਆਪਣੀ, ਕੋਈ ਉਹਨੂੰ ਸੁੱਧ ਬੁੱਧ ਨਹੀਂ ਹੈਗੀ। ਇਹ ਜਿਹੜਾ ਮੌਕੇ ਤੇ ਹੀ ਖਤਮ ਹੋ ਗਿਆ ਮੁੰਡਾ। ਇਹਨੂੰ ਚਲੋ ਅਸੀਂ ਆਏ ਆ ਬਾਅਦ ਚੋਂ, ਪ੍ਰਧਾਨ ਜੀ, ਬੱਲੀ ਪ੍ਰਧਾਨ ਜੀ ਵੀ ਆਏ ਆ, ਸਾਰੇ ਆਏ ਆ, ਡਾਕਟਰ ਜੋਨੀ ਜੀ, ਉੱਥੇ ਸਾਰੇ ਅਸੀਂ ਇਕੱਠੇ ਹੋਏ ਆ। ਅਸੀਂ ਫੇਰ ਇੱਕ ਸਲਾਹ ਕੀਤੀ ਹੈ, ਚਲੋ ਪਰਿਵਾਰ ਕਹਿੰਦਾ ਵੀ ਦੇਖ ਲਈਏ, ਚਲੋ ਇਹਦੇ ਸਾਹ ਹੈਗੇ ਆ। ਅਸੀਂ ਮੌਕੇ ਤੇ ਆਪ ਖੜਿਆ ਹਸਪੀਟਲ 'ਚ ਬਦਰੀਨਾਥ ਫਤਿਹਗੜ੍ਹ ਚੂੜੀਆਂ ਰੋਡ ਤੇ, ਪਰ ਉਹਨਾਂ ਨੇ ਜਿਹੜਾ ਕਹਿਤਾ ਵੀ ਬਿਲਕੁਲ ਜੀ ਬੱਚਾ ਡੈੱਡ ਹੋ ਚੁੱਕਾ ਹੈ। ਤੇ ਇਸ ਕਰਕੇ ਇਸ ਤੇ ਮੈਂ ਪੁਲਿਸ ਪ੍ਰਸ਼ਾਸਨ ਅਗਾੜੀ ਬੇਨਤੀ ਕਰਦਾ ਵੀ ਪਾਬੰਦੀ ਲਾਉਣੀ ਚਾਹੀਦੀ ਆ ਔਰ ਜਿਹੜਾ ਸਾਡੇ ਪਿੰਡ ਦੇ ਵਿੱਚ ਆ ਇਹ ਨਸ਼ਾ, ਇਹ ਖਤਮ ਹੋਣਾ ਚਾਹੀਦਾ, ਕਿਉਂਕਿ ਜਿਹੜੀ ਆਉਣ ਵਾਲੀ ਪੀੜ੍ਹੀ ਆ ਉਹ ਬਚ ਸਕੇ। ਮੈਂ ਇੰਨਾ ਹੀ ਕਹਿੰਦਾ ਆ। ਜੈ ਵਾਲਮੀਕੀ।
ਜੀ ਸਰ, ਆਪਣਾ ਨਾਮ ਦੱਸ ਕੇ ਤੇ ਪਿੰਡ ਦੇ ਵਿੱਚ ਜਿਹੜੀ ਘਟਨਾ ਵਾਪਰੀ।
ਮੈਂ ਜੀ ਬਲਵਿੰਦਰ ਸਿੰਘ ਬੱਲੀ, ਪਿੰਡ ਨੌਸ਼ਹਿਰਾ ਕਲਾਂ। ਅੱਜ ਜੀ ਇੱਕ ਸਾਡੇ ਪਿੰਡ ਇੱਕ ਲੜਕੇ ਦੀ ਮੌਤ ਹੋਈ ਹੈ ਜੀ, ਜੋ ਕਿ ਨਸ਼ਾ ਵੱਧ ਕਰਨ ਕਰਕੇ। ਨਸ਼ਾ ਵੱਧ ਕੀ ਜੀ, ਉਹਨੇ ਆਪਣੀ ਬਾਜ਼ੂ ਵਿੱਚ ਟੀਕਾ ਲਾਇਆ ਸੀ। ਦੋ ਮੁੰਡੇ ਸੀ, ਦੋਵਾਂ ਨੇ ਸਾਡੇ ਇੱਥੇ ਸਟੇਡੀਅਮ ਆ ਜੀ, ਉਹਦੇ ਵਿੱਚ ਸਾਡੇ ਪਿੰਡੋਂ ਹੀ ਕਿਸੇ ਕੋਲੋਂ ਨਸ਼ਾ ਲੈ ਕੇ ਤੇ ਨਸ਼ਾ ਕਰ ਰਹੇ ਸੀ। ਉਹ ਵੱਧ ਡੋਜ਼ ਹੋਣ ਕਰਕੇ ਇੱਕ ਦੀ ਡੈਥ ਹੋ ਗਈ ਜੀ। ਇੱਕ ਜਿਹੜਾ ਲੜਕਾ ਵਾ ਜੀ, ਉਹਨੂੰ ਅਸੀਂ ਹਸਪੀਟਲ ਐਡਮਿਟ ਕਰਾਇਆ ਵਾ। ਅਸੀਂ ਪੁਲਿਸ ਪ੍ਰਸ਼ਾਸਨ ਦੀ ਵੀ ਨੌਲੇਜ 'ਚ ਲਿਆਉਂਦਾ ਵਾ ਵੀ ਉਹਦੇ ਬਿਆਨ ਲਏ ਜਾਣ ਵੀ ਉਹਨੇ ਨਸ਼ਾ ਕਿੱਥੋਂ ਲਿਆ ਵਾ, ਜਿਹਦੇ ਕੋਲੋਂ ਵੀ ਲਿਆ ਵਾ ਉਹ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜੋ ਜੀ ਸਰਕਾਰ ਨੇ ਮੁਹਿੰਮ ਚਲਾਈ ਆ ਯੁੱਧ ਨਸ਼ਾ ਵਿਰੁੱਧ, ਉਹਦੇ ਸਬੰਧ 'ਚ ਆਪਾਂ ਹਜੇ ਹਫ਼ਤਾ ਪਹਿਲਾਂ ਹੀ ਮੀਟਿੰਗ ਕੀਤੀ ਸੀ, ਜਿਸ ਵਿੱਚ ਪੁਲਿਸ ਪ੍ਰਸ਼ਾਸਨ ਨੇ ਵੀ ਹਿੱਸਾ ਲਿਆ ਸੀ ਜੀ। ਪਰ ਉਹ ਮੀਟਿੰਗ ਦਾ ਸਾਡੇ ਪਿੰਡ ਵਾਲਿਆਂ 'ਤੇ ਕੋਈ ਅਸਰ ਨਹੀਂ ਹੋਇਆ। ਹਜੇ ਵੀ ਸਾਡੇ ਪਿੰਡ ਵਿੱਚ ਧੜਾ ਧੜ ਨਸ਼ਾ ਵਿਕ ਰਿਹਾ ਵਾ ਤੇ ਜਿਹੜਾ ਨਸ਼ਾ ਵਿਕ ਰਿਹਾ ਉਹਦਾ ਤੁਸੀਂ ਨਤੀਜਾ ਅੱਜ ਇੱਥੇ ਅਸੀਂ ਕਬਰਾਂ 'ਚ ਮੜੀਆਂ 'ਚ ਖਲੋਤੇ ਹਾਂ, ਤੁਸੀਂ ਵੇਖ ਹੀ ਲਿਆ ਵਾ ਵੀ ਕਿੱਦਾਂ ਲੋਕਾਂ ਦੀਆਂ ਜਾਨਾਂ ਜਾ ਰਹੀਆਂ ਨੇ।
ਇਹਦੇ ਵਿੱਚ ਮੈਂ ਆਪਣੇ ਪਿੰਡ ਵਾਲਿਆਂ ਨੂੰ ਵੀ ਬੇਨਤੀ ਕਰਦਾ ਕਿ ਇਹਦੇ ਵਿੱਚ ਕਿਸੇ ਦੇ ਇੱਕ ਦੇ ਮੋਢੇ ਤੇ ਭਾਰ ਨਹੀਂ ਸੁੱਟਣ ਨਾਲ ਇਹ ਕੰਮ ਹੋਣਾ, ਇਹ ਸਾਰਿਆਂ ਨੂੰ ਏਕਾ ਕਰਨਾ ਪੈਣਾ ਵਾ। ਜਿਹੜਾ ਕੋਈ ਝਿਜਕਦਾ ਕਿ ਮੈਂ ਨਾ ਬੋਲਾਂ, ਮੈਂ ਨਾ ਬੋਲਾਂ, ਇਹ ਸਾਰਾ ਏਕਾ ਕਰਕੇ ਫਿਰ ਬੋਲਣ ਦੀ ਲੋੜ ਆ ਇੱਥੇ। ਫਿਰ ਅਸੀਂ ਜਿਹੜੇ ਇੱਥੇ ਕੋਈ 2 4 5 ਸ਼ਰਾਰਤੀ ਅਨਸਰ, ਨਸ਼ਾ ਵੇਚਣ ਵਾਲੇ ਅਨਸਰ ਨੇ, ਫਿਰ ਉਹਨਾਂ ਦੇ ਨੱਥ ਪਾ ਸਕਦੇ ਹਾਂ ਜੀ।
ਇਹ ਕੋਈ ਬਾਹਰੋਂ ਆ ਕੇ ਪਿੰਡ 'ਚ ਵੇਚਦਾ ਜਾਂ ਪਿੰਡ ਦੇ ਹੀ ਬੰਦੇ ਕੋਈ ਵੇਚਦੇ ਆ?
ਨਹੀਂ ਜੀ, ਬਾਹਰ ਵਾਲਾ ਤਾਂ ਅਸੀਂ ਹੁਣ ਪਿੰਡ ਵਿੱਚ ਕੋਈ ਖੰਘਣ ਨਹੀਂ ਦਿੰਦੇ ਜੀ। ਜਿਹੜਾ ਕੋਈ ਬਾਹਰੋਂ ਸਾਨੂੰ ਅਣਪਛਾਤਾ ਲੜਕਾ ਦਿਖਦਾ, ਮੇਰੇ ਪਿੰਡ ਵਾਲੇ ਮੇਰੇ ਨਾਲ ਬਹੁਤ ਸਾਥ ਦੇ ਰਹੇ, ਪ੍ਰਧਾਨ ਜੀ ਸਾਥ ਦੇ ਰਹੇ ਨੇ। ਅਸੀਂ ਤੇ ਉਹਦੀ ਜੀ ਛਿੱਤਰ ਪਰੋਲ ਕਰ ਦਈਦੀ ਜੀ, ਜਿਹੜਾ ਸਾਡੇ ਪਿੰਡ ਵਿੱਚ ਬਾਹਰੋਂ ਕੋਈ ਲੜਕਾ ਹੁਣ ਆ ਰਿਹਾ ਵਾ। ਹੁਣ ਸਾਡੇ ਪਿੰਡ ਵਿੱਚ ਹੀ ਜਿਹੜੇ ਕੋਈ 2-4 ਬੰਦੇ ਸ਼ਰਾਰਤੀ ਜਿਹੜੇ ਨਸ਼ਾ ਵੇਚ ਰਹੇ ਨੇ, ਉਹ ਹੀ ਇੱਥੇ ਸਾਰਾ ਨਸ਼ਾ ਸਪਲਾਈ ਕਰ ਰਹੇ ਨੇ।
ਠੀਕ ਹੈ, ਹੁਣ ਕਾਰਵਾਈ ਦੀ ਕੀ ਮੰਗ ਕੀ ਕਰਦੇ ਸਰਕਾਰ?
ਕਾਰਵਾਈ ਜੀ ਮੈਂ SHO ਸਾਹਿਬ ਦੀ ਨੌਲੇਜ 'ਚ ਲਿਆਤਾ ਜੀ, ਸਾਡੇ ਚੌਂਕੀ ਇੰਚਾਰਜ ਨੇ ਉਹਨਾਂ ਦੀ ਵੀ ਨੌਲੇਜ 'ਚ ਲਿਆਤਾ ਵਾ। ਜਿਹੜਾ ਇੱਕ ਲੜਕਾ ਕਾਫੀ ਮੁਸ਼ਕਲ ਨਾਲ ਹਸਪੀਟਲ ਖੜ ਕੇ ਉਹਦੀ ਜਾਨ ਬਚਾਈ ਗਈ ਆ, ਜੇ ਉਹ ਬੇਹੋਸ਼ ਆ, ਉਹਦੇ ਅਸੀਂ ਸ਼ਾਮੀ ਜਾਂ ਸਵੇਰ ਉਹਦੇ ਬਿਆਨ ਦਵਾਵਾਂਗੇ ਕਿ ਇਹ ਨਸ਼ਾ ਇਹਨਾਂ ਨੇ ਕਿਹਦੇ ਕੋਲ ਲੈ ਕੇ ਇਹ ਨਸ਼ਾ ਤੇ ਕਿੰਨੇ ਦਾ ਲੈ ਕੇ ਇਹ ਕੀਤਾ ਵਾ, ਇਹ ਜਿਸ ਕਰਕੇ ਇੱਕ ਲੜਕੇ ਦੀ ਜਾਨ ਗਈ ਆ। ਉਹ ਕੱਲਾ ਕੱਲਾ ਇੱਕ ਪਰਿਵਾਰ ਦਾ ਮੈਂਬਰ ਸੀ, ਆਪਣੀਆਂ ਉਹਦੀਆਂ 4-5 ਸਿਸਟਰਾਂ ਨੇ ਜੋ ਸਾਰੀਆਂ ਇੱਥੇ ਆਈਆਂ ਨੇ। ਵੇਖੋ ਤੁਹਾਡੇ ਸਾਹਮਣੇ ਕਿੱਦਾਂ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਆ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਕਿ ਥੋੜ੍ਹੀ ਜਿਹੀ ਸਾਡੇ ਪਿੰਡ ਨੌਸ਼ਹਿਰੇ ਵਿੱਚ ਕਮਾਨ ਥੋੜ੍ਹੀ ਜਿਹੀ ਇਹਨੂੰ ਕੱਸਣ, ਜਾਂ ਕਿ ਇੱਥੇ ਨਸ਼ੇ ਦੀ ਜੋ ਵੀ ਵਿਕ ਰਿਹਾ, ਧੜਾ ਧੜ ਵਿਕ ਰਿਹਾ, ਇਹ ਬੰਦ ਹੋ ਸਕੇ ਜੀ।
ਠੀਕ ਹੈ ਜੀ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ।
ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.